ਕੋਰੇ ਕੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਉਣੀ ਆਂ, ਕੋਰੇ ਕੋਰੇ ਕੁੱਜੇ ਵਿੱਚ ਦਹੀਂ ਮੈਂ ਜਮਾਉਣੀ ਆਂ। ਓ ਵੀ ਲਾ ਲਿਆ ਕੇਸਾਂ ਨੂੰ ਘੁੰਡ ਚੱਕ ਗੋਰੀਏ, ਮੈਂ ਚੱਲਿਆ ਪਰਦੇਸਾਂ ਨੂੰ। ਘੁੰਡ ਚੱਕ ਗੋਰੀਏ, ਮੈਂ ਚੱਲਿਆ ਪਰਦੇਸਾਂ ਨੂੰ। ਘੁੰਡ ਚੱਕ ਗੋਰੀਏ, ਮੈਂ ਚੱਲਿਆ ਪਰਦੇਸਾਂ ਨੂੰ। ਆਇਆ ਵਣਜਾਰਾ ਮੈਨੂੰ ਵੰਗਾਂ ਚੜ੍ਹਾ ਦੇ, ਆਇਆ ਵਣਜਾਰਾ ਮੈਨੂੰ ਵੰਗਾਂ ਚੜ੍ਹਾ ਦੇ। ਵੰਗਾਂ ਚੜ੍ਹਾ ਦੇ ਸੱਤ ਰੰਗੀਆਂ, ਨਾ ਲੁੱਕ ਛੁਪ ਵੇਖ ਮੈਨੂੰ, ਲੁੱਕ ਛੁਪ, ਲੁੱਕ ਛੁਪ ਵੇਖ ਮੈਨੂੰ ਲੱਗੇ ਸੰਗੀਆਂ, ਨਾ ਲੁੱਕ ਛੁਪ ਵੇਖ ਮੈਨੂੰ। ਸੋਹਣੀ ਕੁੜੀਏ ਨੱਚਣ ਵਾਲੀਏ, ਸੋਹਣੀ ਕੁੜੀਏ ਨੱਚਣ ਵਾਲੀਏ, ਨੱਚ ਨੱਚ ਹੋ ਜਾ ਦੂਰੀ ਨੀ ਇਸ ਜਵਾਨੀ ਦੀ, ਨਾ ਕਰੀਏ ਮਗਰੂਰੀ ਨੀ ਇਸ ਜਵਾਨੀ ਦੀ, ਨਾ ਕਰੀਏ ਮਗਰੂਰੀ ਨੀ ਇਸ ਜਵਾਨੀ ਦੀ, ਨਾ ਕਰੀਏ ਮਗਰੂਰੀ ਨੀ ਇਸ ਜਵਾਨੀ ਦੀ। ਛੋਲੇ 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 ਮੇਲਣ ਸੱਪ ਵਰਗੀ, ਡਰਦੀ ਕੁੰਡਾ ਨਾ ਖੋਲ੍ਹੇ ਮੇਲਣ ਸੱਪ ਵਰਗੀ, ਡਰਦੀ ਕੁੰਡਾ ਨਾ ਖੋਲ੍ਹੇ ਮੇਲਣ ਸੱਪ ਵਰਗੀ, ਡਰਦੀ ਕੁੰਡਾ ਨਾ ਖੋਲ੍ਹੇ ਮੇਲਣ ਸੱਪ ਵਰਗੀ। ਸੱਪ ਬਣ ਜਾਨੀ ਆਂ, ਸਰਾਲ ਬਣ ਜਾਨੀ ਆਂ, ਸੱਪ ਬਣ ਜਾਨੀ ਆਂ, ਸਰਾਲ ਬਣ ਜਾਨੀ। ਪਟਾਰੀ ਵਿੱਚ ਪਾਲੇ ਕਾਲਾ ਨਾਗ ਬਣ ਜਾਨੀ, ਪਟਾਰੀ ਵਿੱਚ ਪਾਲੇ ਕਾਲਾ ਨਾਗ ਬਣ ਜਾਨੀ ਆਂ, ਪਟਾਰੀ ਵਿੱਚ ਪਾਲੇ ਕਾਲਾ। ਊਰੀ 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 ਨੀ ਇਹ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ, ਦੂਰੀ ਨੀ ਇਹ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ ਨੀ ਇਹ ਦਿਨ ਸ਼ਗਨਾਂ ਦੇ।
ਬਹੁਤ ਸੋਹਣੀਆਂ ਇਸ ਬੱਚੀ ਨੇ ਬੋਲੀਆਂ ਪਾਈਆਂ, ਇਹਦੇ ਲਈ ਵੀ ਤਾੜੀ ਲਾ ਦਿਓ। ਅਗਲੇ ਸਾਲ ਥੋੜ੍ਹੀਆਂ ਹੋਰ ਪੁੱਤ ਲਿਖ ਲਿਓ, ਕੰਮ ਆਪਾਂ ਖੁੱਲ੍ਹਾ ਰੱਖਾਂਗੇ ਸਵੇਰ ਤੋਂ ਹੀ, ਕਿਉਂਕਿ ਮੀਂਹ ਦੇ ਕਾਰਨ ਥੋੜ੍ਹਾ ਜਿਹਾ ਪ੍ਰੋਬਲਮ ਹੋ ਗਈ। ਸਾਊਂਡ ਉਧਰ ਫਿੱਟ ਕਰੀ ਹੋਈ ਸੀ, ਬਹੁਤ ਵਧੀਆ ਸਾਊਂਡ ਆ ਵੀਰ ਦੀ, ਇਸ ਕਰਕੇ ਆਪਾਂ ਨੂੰ ਅੱਜ ਸਾਊਂਡ ਪੱਟ ਕੇ ਇੱਧਰ ਲਾਉਣੀ ਪਈ ਹੈ। ਫਿਰ ਵੀ ਮਹਾਰਾਜ ਨੇ ਕਿਰਪਾ ਕੀਤੀ ਹੈ ਤੇ ਬਹੁਤ ਵਧੀਆ ਤਿਉਹਾਰ ਜਿਹੜਾ ਮਨਾਇਆ ਜਾ ਰਿਹਾ ਹੈ। ਲਾਸਟ ਮੇਰੇ ਖਿਆਲ ਦੋ ਚਾਰ ਬੋਲੀਆਂ, ਉਸ ਤੋਂ ਬਾਅਦ ਬਿੰਦਰ ਜੀ ਸਮਾਪਤੀ ਆ।
ਹੈਲੋ, ਹੈਲੋ, ਹੈਲੋ। ਹੁਣ ਨੱਚ ਕੇ ਸਾਰਿਆਂ ਨੇ ਹਾਜ਼ਰੀ ਲਗਾਉਣੀ ਹੈ, ਜਿੰਨੀਆਂ ਵੀ ਨਿੱਕੀਆਂ ਨਿੱਕੀਆਂ ਬੱਚੀਆਂ ਨੇ, ਇੱਕ ਵਾਰੀ ਜ਼ੋਰਦਾਰ ਤਾੜੀ ਲਗਾਓ ਆਪਣੇ ਨਾਂ ਤੇ। ਵਾਹ ਜੀ ਵਾਹ, ਜਿਉਂਦੇ ਰਹੋ ਸਾਰੇ ਜਣੇ। ਤੇ ਕੀ ਕਹਿਣੇ? ਹੋ ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਵੇ ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ।
ਚੰਨਾ ਵੇਖ, ਚੰਨਾ ਵੇਖ ਕੇ ਸਾਡੇ ਵੱਲ ਹੱਸ ਵੇ, ਚੰਨਾ ਵੇਖ ਕੇ ਸਾਡੇ ਵੱਲ ਹੱਸ ਵੇ। ਹੋ ਲੱਠੇ ਦੀ ਚਾਦਰ
ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ।
ਗੱਲ੍ਹਾਂ ਗੋਰੀਆਂ, ਗੱਲ੍ਹਾਂ ਗੋਰੀਆਂ ਤੇ ਕਾਲਾ ਕਾਲਾ ਤਿਲ ਵੇ,
ਗੱਲ੍ਹਾਂ ਗੋਰੀਆਂ ਤੇ ਕਾਲਾ ਕਾਲਾ ਤਿਲ ਵੇ।
ਸਾਡਾ ਕੱਢ ਕੇ ਲੈ ਗਿਆ ਦਿਲ ਵੇ,
ਸਾਡਾ ਕੱਢ ਕੇ ਲੈ ਗਿਆ ਦਿਲ ਵੇ। ਕਿ ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ।
ਤੇਰੀ ਮਾਂ ਨੇ ਚਾੜ੍ਹਿਆ ਸਾਗ ਵੇ,
ਤੇਰੀ ਮਾਂ ਨੇ ਚਾੜ੍ਹਿਆ ਸਾਗ ਵੇ।
ਅਸਾਂ ਮੰਗਿਆ ਤੇ ਦਿੱਤਾ ਜਵਾਬ ਵੇ, ਅਸਾਂ
ਮੰਗਿਆ ਤੇ ਦਿੱਤਾ ਜਵਾਬ ਵੇ। ਕਿ ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ।
ਤੇਰੀ ਮਾਂ ਨੇ ਚਾੜ੍ਹਿਆ ਏ ਗੰਦਲਾਂ, ਤੇਰੀ ਮਾਂ ਨੇ
ਚਾੜ੍ਹੀਆਂ ਗੰਦਲਾਂ।
ਅਸੀਂ ਮੰਗੀਆਂ ਤੇ ਪੈ ਗਈਆਂ ਦੰਦਲਾਂ,
ਅਸੀਂ ਮੰਗੀਆਂ ਤੇ ਪੈ ਗਈਆਂ ਦੰਦਲਾਂ। ਕਿ ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ।
ਤੇਰੀ ਮਾਂ ਨੇ ਪਕਾਈਆਂ ਰੋਟੀਆਂ, ਤੇਰੀ ਮਾਂ ਨੇ
ਪਕਾਈਆਂ ਰੋਟੀਆਂ।
ਤੇਰੀ ਮਾਂ ਨੇ, ਤੇਰੀ ਮਾਂ ਨੇ ਪਕਾਈਆਂ ਰੋਟੀਆਂ, ਅਸਾਂ ਮੰਗੀਆਂ ਤੇ ਬਹਿ ਗਈਆਂ ਸੋਟੀਆਂ,
ਅਸਾਂ ਮੰਗੀਆਂ ਤੇ ਪੈ ਗਈਆਂ ਸੋਟੀਆਂ। ਕਿ ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ।
ਤੇਰੀ ਮਾਂ ਨੇ ਪਕਾਈ ਖੀਰ ਵੇ,
ਤੇਰੀ ਮਾਂ ਨੇ ਪਕਾਈ ਖੀਰ ਵੇ।
ਅਸਾਂ ਮੰਗੀ ਤੇ ਪੈ ਗਈ ਭੀੜ ਵੇ।
ਅਸਾਂ ਮੰਗੀ ਤਾਂ ਪੈ ਗਈ ਭੀੜ ਵੇ।
ਅਸਾਂ ਮੰਗੀ ਤਾਂ ਪੈ ਗਈ ਭੀੜ ਵੇ।
ਅਸਾਂ ਮੰਗੀ ਤਾਂ ਪੈ ਗਈ ਭੀੜ ਵੇ। ਕਿ ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ।
ਤੇਰੀ ਮਾਂ ਦੇ ਚਿੱਟੇ ਚਿੱਟੇ ਦੰਦ ਵੇ।
ਤੇਰੀ ਮਾਂ ਦੇ ਚਿੱਟੇ ਚਿੱਟੇ ਦੰਦ ਵੇ।
ਦਾਅ ਲੱਗਿਆ ਤੇ ਦੇਵਾਂ ਮੈਂ ਭੰਨ ਵੇ। ਦਾਅ
ਲੱਗਿਆ ਤੇ ਦੇਵਾਂ ਭੰਨ ਵੇ।
ਤੇਰੀ ਮਾਂ ਦੇ ਚਿੱਟੇ ਚਿੱਟੇ ਦੰਦ ਵੇ। ਦਾਅ
ਲੱਗਿਆ ਤੇ ਦੇਵਾਂ ਭੰਨ ਵੇ। ਕਿ ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ।
ਤੇਰੀ ਮਾਂ ਦੀ ਲੰਬੀ ਸਾਰੀ ਗੁੱਤ ਵੇ।
ਤੇਰੀ ਮਾਂ ਦੀ ਲੰਮੀ ਸਾਰੀ ਗੁੱਤ ਵੇ।
ਤੇਰੀ ਮਾਂ ਦੀ ਲੰਬੀ ਸਾਰੀ ਗੁੱਤ ਵੇ।
ਤੇਰੀ ਮਾਂ ਦੀ ਲੰਮੀ ਸਾਰੀ ਗੁੱਤ ਵੇ।
ਦਾਅ ਲੱਗਿਆ ਤੇ ਦੇਣੀ ਮੈਂ ਪੁੱਟ ਵੇ।
ਦਾਅ ਲੱਗਿਆ ਤੇ ਮੈਂ ਦੇਣੀ ਪੁੱਟ ਵੇ।
ਦਾਅ ਲੱਗਿਆ ਤੇ ਦੇਣੀ ਮੈਂ ਪੁੱਟ ਵੇ।
ਦਾਅ ਲੱਗਿਆ ਮੈਂ ਦੇਣੀ ਪੁੱਟ ਵੇ। ਕਿ ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ।
ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਸਾਡੀ ਕੰਧਾਂ ਤੋਂ ਸੁੱਟੀਆਂ ਰੱਸੀਆਂ।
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 ਨਾ ਤੂੰ ਪੁੱਛੀਆਂ ਤੇ ਨਾ ਮੈਂ ਦੱਸੀਆਂ।
ਨਾ ਤੂੰ ਪੁੱਛੀਆਂ ਤੇ ਨਾ ਮੈਂ ਦੱਸੀਆਂ।
ਨਾ ਤੂੰ ਪੁੱਛੀਆਂ ਤੇ ਨਾ ਅਸਾਂ ਦੱਸੀਆਂ।
ਨਾ ਤੂੰ ਪੁੱਛੀਆਂ ਤੇ ਨਾ ਅਸਾਂ ਦੱਸੀਆਂ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ। ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ, ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ।
ਲੱਠੇ ਦੀ ਚਾਦਰ ਉੱਤੇ ਸਲੇਟੀ ਰੰਗ ਮਾਹੀਆ,
ਆਵੋ ਸਾਹਮਣੇ, ਆਵੋ ਸਾਹਮਣੇ, ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ।
ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ, ਵੇ ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ, ਵੇ ਕੋਲੋਂ ਦੀ ਰੁੱਸ ਕੇ ਨਾ ਲੰਘ ਮਾਹੀਆ।
ਸੋ ਜੀ, ਇੱਕ ਵਾਰੀ ਆਪਣੇ ਨਾਂ ਤੇ ਜ਼ੋਰਦਾਰ ਤਾੜੀ ਲਗਾ ਦਿਓ ਸਾਰੇ ਜਣੇ। ਵਾਹ ਜੀ ਵਾਹ, ਜਿਉਂਦੇ ਰਹੋ ਸਾਰੇ ਜਣੇ।
ਚੰਗਾ ਲੱਗਿਆ ਜੀ, ਤਾੜੀ ਲਾ ਦਿਓ ਇੱਕ ਵਾਰ। ਹੁਣ ਤਾਂ ਮੇਲਾ ਵੀ ਸਮਾਪਤ ਹੋ ਗਿਆ। ਤੇ ਹੁਣ ਜਿੱਦਾਂ ਸਾਡੇ ਪ੍ਰਬੰਧਕ ਵੀਰ ਕਹਿ ਰਿਹਾ ਵੀ ਸਮਾਂ ਇਜਾਜ਼ਤ ਨਹੀਂ ਦਿੰਦਾ, ਤੇ ਹੁਣ ਸਨਮਾਨ ਕਰਾਂਗੇ ਸਾਡੀਆਂ ਪੰਜਾਬ ਦੀਆਂ ਧੀਆਂ, ਸਾਡੀਆਂ ਭੈਣਾਂ ਧੀਮਾਨ ਸਿਸਟਰ ਜੀ ਮੰਡੀ ਗੋਬਿੰਦਗੜ੍ਹ ਤੋਂ, ਜਿਹੜੇ ਵਿਸ਼ੇਸ਼ ਤੌਰ ਤੇ ਸਾਡੇ ਦਰਮਿਆਨ ਪੁੱਜੇ ਤੇ ਉਹਨਾਂ ਦਾ ਅਸੀਂ ਸਨਮਾਨ ਕਰਨ ਜਾ ਰਹੇ ਹਾਂ।
ਜਿਹੜੀਆਂ ਕੁੜੀਆਂ ਤਿਆਰ ਹੋਈਆਂ ਨੇ, ਉਹਨਾਂ ਨੂੰ ਸਨਮਾਨ ਕਰਾਂਗੇ। ਕੁੜੀਆਂ ਤਿਆਰ ਸਿਸਟਰ ਭੈਣਾਂ ਦੇ ਨਾਲ ਜਿਹੜੀਆਂ ਕੁੜੀਆਂ ਤਿਆਰ ਹੋਈਆਂ ਨੇ।
ਜਿਹੜੇ ਬੱਚੇ ਤਿਆਰ ਹੋਏ ਆ ਨਾ ਸਪੈਸ਼ਲ, ਉਹ ਬੱਚੇ ਅੱਗੇ ਨੂੰ ਆ ਜਾਣ, ਉਹਨਾਂ ਦਾ।